ਰੇਲਵੇ ਸਟੇਸ਼ਨ ਤੇ ਸਥਿਤ ਸ਼੍ਰੀ ਨੰਗਲੀ ਸਕੂਲ ਨੂੰ ਨਗਰ ਕੌਂਸਲ ਨੇ ਪਾਇਆ 1000 ਰੁਪਏ ਦਾ ਜੁਰਮਾਨਾ ਅਤੇ ਨਾਲ ਹੀ ਉਹਨਾਂ ਨੇ ਅਪੀਲ ਕੀਤੀ ਕਿ ਕੋਈ ਵੀ ਵਿਅਕਤੀ ਇਸ ਤਰ੍ਹਾਂ ਫਰਸ਼ ਨਾ ਧੋਏ ਅਤੇ ਨਾ ਹੀ ਗੱਡੀਆਂ ਧੋਏ। ਆਓ ਦੇਖਦੇ ਹਾਂ ਕਿ ਨਗਰ ਕੌਂਸਲ ਦੇ ਈਓ ਸਾਹਿਬ ਕੀ ਕਹਿੰਦੇ ਹਨ।
ਉਹ ਕਰ ਸਕਦਾ ਵਾ ਜਾਂ ਨਹੀਂ ਕਰ ਸਕਦਾ, ਤੇ ਜੇ ਨਹੀਂ ਕਰ ਸਕਦਾ, ਉਹਦੇ ਖਿਲਾਫ ਕੀ ਕਾਰਵਾਈ ਕੀਤੀ ਜਾਏਗੀ?
ਨਗਰ ਕੌਂਸਲ ਗੁਰਦਾਸਪੁਰ ਵਿਖੇ ਇੱਕ ਅਨਾਉਂਸਮੈਂਟ ਵੀ ਕਰਵਾਈ ਗਈ ਸੀ ਕਿ ਸਮੂਹ ਸ਼ਹਿਰ ਵਾਸੀ ਜਿਹੜਾ ਧਰਤੀ ਹੇਠਲਾ ਪਾਣੀ ਆ, ਉਹਦੀ ਦੁਰਵਰਤੋਂ ਨਾ ਕੀਤੀ ਜਾਵੇ। ਜੇ ਕੋਈ ਬੰਦਾ ਉਹਦੀ ਦੁਰਵਰਤੋਂ ਕਰਦਾ ਆ, ਉਸ ਦੇ ਵਿੱਚ ਆਪਣੀਆਂ ਗੱਡੀਆਂ ਨੂੰ ਧੋਂਦਾ ਆ, ਆਪਣੇ ਵਿਹੜੇ ਸਾਫ਼ ਕਰਦਾ ਆ, ਗਲੀਆਂ ਨੂੰ ਸਾਫ਼ ਕਰਦਾ ਆ, ਤਾਂ ਉਹ ਮਿਊਨਿਸਪਲ ਐਕਟ ਦੇ ਵਿੱਚ ਉਹਦੇ 'ਚ ਪ੍ਰੋਵੀਜ਼ਨ ਆ ਕਿ ਅਸੀਂ ਉਹਨਾਂ ਦਾ ਚਲਾਨ ਕੱਟਾਂਗੇ ਔਰ ਪਹਿਲਾ ਚਲਾਨ ਜਿਹੜਾ ਉਹ 1000 ਰੁਪਈਏ ਦਾ ਹੁੰਦਾ ਆ। ਅਗਰ ਫੇਰ ਵੀ ਉਹ ਬੰਦਾ ਨਹੀਂ ਹਟਦਾ ਤੇ ਉਸ ਨੂੰ 5000 ਰੁਪਈਏ ਦੇ ਚਲਾਨ ਦੀ ਪ੍ਰੋਵੀਜ਼ਨ ਆ। ਔਰ ਮੇਰੀ ਅਪੀਲ ਆ ਕਿ ਜਿਹੜੇ ਜਿਹੜੇ ਬੰਦੇ, ਜਿਸ ਤਰ੍ਹਾਂ ਸ਼੍ਰੀ ਨੰਗਲੀ ਸਕੂਲ ਦਾ ਹੁਣੇ ਅਸੀਂ ਇੱਕ ਵੀਡੀਓ ਵੇਖੀ ਸੀਗੀ ਕਿ ਉਹਦੇ ਵਿੱਚ ਉਹ ਪਾਣੀ ਨਾਲ ਵਿਹੜਾ ਧੋ ਰਹੇ ਨੇ, ਮੇਰੀ ਅਪੀਲ ਆ ਉਹਨਾਂ ਨੂੰ ਵੀ ਕਿ ਉਹ ਇੱਦਾਂ ਪਾਣੀ ਦੀ ਵੇਸਟੇਜ ਨਾ ਕਰਨ, ਉਹ ਉੱਦਾਂ ਹੀ ਮੈਨੂਅਲ ਸਫਾਈ ਕਰਨ, ਝਾੜੂ ਲਗਾ ਕੇ ਸਫਾਈ ਕਰਨ, ਬੰਦੇ ਲਾ ਕੇ ਆਪਣਾ ਕੂੜਾ ਇਕੱਠਾ ਕਰਕੇ ਸਾਨੂੰ ਦੇਣ, ਅਸੀਂ ਉਹਦਾ ਕੂੜੇ ਦੀ ਸਾਂਭ ਸੰਭਾਲ ਕਰਾਂਗੇ। ਔਰ ਜਿਹੜੇ ਬਲਕ ਵੇਸਟ ਜਨਰੇਟਰ ਨੇ, ਜਿਹੜੇ ਬਹੁਤ ਵੱਡੇ ਪੱਧਰ 'ਤੇ ਕੂੜਾ ਇਕੱਠਾ ਕਰਦੇ ਨੇ, ਉਹਦੇ ਵਿੱਚ ਢਾਬੇ ਆ ਗਏ, ਸਕੂਲ ਆ ਗਏ, ਹੋਟਲ ਆ ਗਏ, ਇਹ ਸਾਰਿਆਂ ਦੀ ਪ੍ਰੋਵੀਜ਼ਨ ਆ ਕਿ ਉਹ ਸਾਨੂੰ ਯੂਜ਼ਰ ਚਾਰਜਿਸ ਦੇ ਕੇ ਆਪਣੇ ਕੂੜੇ ਦਾ ਸਮਾਧਾਨ ਕਰ ਸਕਦੇ ਜਾਂ ਉਹ ਆਪਣੇ ਪੱਧਰ 'ਤੇ ਕਰਨ। ਇਸ ਕਰਕੇ ਪਾਣੀ ਦੀ ਵੇਸਟੇਜ, ਕੂੜੇ ਦੀ ਸਾਂਭ ਸੰਭਾਲ ਇਹ ਨਗਰ ਕੌਂਸਲ ਨਾਲ ਤਾਲਮੇਲ ਕਰਕੇ ਕਰ ਸਕਦੇ ਨੇ।